Hello, mic check one two three. Hello. ਚਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ Panjabi Taleem ਦੇ ਉੱਪਰ। ਮੈਂ ਹਾਂ ਜੀ gagan firdausi, ਤੁਹਾਡਾ ਪੰਜਾਬੀ ਮੈਂਟੋਰ, ਸਵਾਗਤ ਕਰਦਾ ਜੀ ਅੱਜ ਦੇ ਸੈਸ਼ਨ ਦੇ ਵਿੱਚ। ਸੋ ਪਿਆਰੇ ਵਿਦਿਆਰਥੀਓ, ਜਿੱਥੇ ਤੱਕ ਕਿ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਜਿਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਕਿ ਦਸੰਬਰ ਦੋ ਹਜ਼ਾਰ ਪੱਚੀ U G C NET ਦਾ ਰਿਜ਼ਲਟ ਜਿਹੜਾ ਹੈ ਉਹ ਕਦੋਂ ਆਵੇਗਾ, ਜਾਂ ਫਿਰ ਜੇ ਆਪਾਂ ਗੱਲ ਕਰੀਏ ਕਿ ਤੇ ਰਿਜ਼ਲਟ ਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਕਦੋਂ ਤੱਕ ਆਉਂਦੀਆਂ ਹੈਗੀਆਂ ਨੇ, ਇਹ ਵਿਸ਼ੇ ਬਾਰੇ ਗੱਲਬਾਤ ਕਰਾਂਗੇ। ਜਿਹੜੇ ਬੱਚੇ ਸਾਡੇ ਨਾਲ ਜੁੜ ਚੁੱਕੇ ਆ ਉਹਨਾਂ ਨੂੰ ਜੇ ਅਸੀਂ ਦੱਸਣਾ ਹੋਵੇ ਕਿ ਸਾਡੀਆਂ ਆਨਲਾਈਨ ਜਿਹੜੀਆਂ ਕਲਾਸਾਂ ਨੇ ਉਹ ਕਦੋਂ ਸ਼ੁਰੂ ਹੋ ਰਹੀਆਂ ਨੇ, ਇਸ ਬਾਬਤ ਸਾਡੀ ਅੱਜ ਦੀ ਜਿਹੜੀ ਕਲਾਸ ਰਹਿਣ ਵਾਲੀ ਹੈ। ਤੁਹਾਨੂੰ ਇਹੀ ਸਾਰਿਆਂ ਨੂੰ ਤਾਕੀਦ ਹੈ ਕਿ ਬਈ ਹੁਣ ਭਰ ਭਰ ਕੇ ਜਿਹੜੀਆਂ ਪੋਸਟਾਂ ਨੇ ਆਉਣ ਦੀ ਸੰਭਾਵਨਾ ਹੈਗੀ ਹੈ ਤੇ ਤੁਸੀਂ ਰੈਡੀ ਰਹੋ ਬਸ। ਔਰ Panjabi Taleem ਦਾ ਜਿਹੜਾ ਆਫਲਾਈਨ ਸੈਂਟਰ ਹੈ ਉਹ ਵੀ ਜਿਹੜਾ ਰੈਡੀ ਹੋ ਚੁੱਕਿਆ ਤੇ ਤੁਸੀਂ ਸਾਰੇ ਮੈਂ ਕਹਿੰਦਾ ਕਿ ਜੁਆਇਨ ਕਰੋ Panjabi Taleem ਨੂੰ, ਠੀਕ ਹੈ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਕਿ ਦਸੰਬਰ ਦੋ ਹਜ਼ਾਰ ਪੱਚੀ U G C NET ਜਿਹੜਾ ਪੰਜਾਬੀ ਹੈ ਇਹਦਾ ਰਿਜ਼ਲਟ ਵਾਕਈ ਚਾਰ ਤਰੀਕ ਨੂੰ ਆਏਗਾ ਜਾਂ ਫਿਰ ਸਾਨੂੰ ਹਾਲੇ ਤੱਕ ਅਫਵਾਹਾਂ ਹੀ ਦੇਖਣ ਨੂੰ ਮਿਲ ਰਹੀਆਂ। ਬਟ ਇਹ ਸੌ ਪਰਸੈਂਟ ਜਿਹੜੀ ਪੋਸਿਬਿਲਿਟੀ ਹੈ ਕਿ ਚਾਰ ਫੈਬਰੂਅਰੀ ਨੂੰ ਜਿਹੜਾ ਹੈ ਤੁਹਾਡਾ ਰਿਜ਼ਲਟ ਆ ਸਕਦਾ ਹੈ। ਮੈਨੂੰ ਲੱਗਦਾ ਮਾਰਨਿੰਗ, ਡੇ ਆਫਟਰ ਬਿਫੋਰ, ਜਦੋਂ ਮਰਜ਼ੀ। ਚਾਰ ਜਨਵਰੀ ਸਾਡਾ ਮੇਨ ਹੈ, ਉਦੋਂ ਆਉਣ ਦੀ ਸੰਭਾਵਨਾ ਜ਼ਿਆਦਾ ਹੈ। ਹੁਣ ਜੇ ਗੱਲ ਕਰੀਏ ਆਪਾਂ ਕੱਟ ਆਫ ਰਿਗਾਰਡਿੰਗ, ਬਹੁਤ ਬੱਚਿਆਂ ਦੇ ਮੈਸੇਜ ਆਉਂਦੇ ਕਿ ਸਰ ਕੱਟ ਆਫ ਕੀ ਰਹੂਗੀ। ਤਾਂ ਜਿਸ ਤੱਕ ਮੈਂ ਆਪਣਾ ਟੈਲੀਗ੍ਰਾਮ ਤੇ ਪੋਲ ਐਡ ਆਨ ਕੀਤਾ ਸੀਗਾ ਤੇ ਟੈਲੀਗ੍ਰਾਮ ਦੇ ਉੱਤੇ ਜਿਹੜੇ ਪੋਲ ਨੇ ਉਹ ਇਹ ਕਹਿੰਦੇ ਆ ਕਿ ਅਪਰੋਕਸ ਕੁਝ ਬੱਚੇ ਇਹੋ ਜਿਹੇ ਹੈ ਨੇ, ਆਪਾਂ ਇੱਕ ਸੌ ਸੱਠ ਮੇਨ ਸਟ੍ਰੀਮਲਾਈਨ ਲੈ ਕੇ ਚੱਲਦੇ ਆ, ਇਹਦੇ ਇਰਦ ਗਿਰਦ ਜਿਹੜਾ ਹੈ ਸਾਡੇ ਕੋਲ ਕੱਟ ਆਫ ਰਹਿਣ ਦਾ ਜਿਹੜਾ ਚਾਂਸਸ ਹੈਗੇ ਨੇ। ਜੇ ਮੈਂ ਈ ਡਬਲਿਊ ਐਸ ਦੀ ਗੱਲ ਕਰਾਂ, ਜੇ ਮੈਂ ਜਨਰਲ ਦੀ ਗੱਲ ਕਰਾਂ ਇਸ ਐਸਪੈਕਟ ਦੇ ਨਾਲ, ਠੀਕ ਹੈ ਜੀ। ਸੋ ਤੁਹਾਨੂੰ ਮੈਂ ਇਹੀ ਕਹੂੰਗਾ ਕਿ ਹੁਣ ਕੱਟ ਆਫ ਐਂਡ ਆਲ ਇਹਦੇ ਬਾਰੇ ਦੇਖਣ ਦੀ ਲੋੜ ਨਹੀਂ। ਤੁਸੀਂ ਜੇਕਰ ਦੇਖੋ ਹੁਣ ਇਸ ਟਾਈਮ ਆ ਰਿਹਾ ਹੈ ਮਾਸਟਰ ਕੈਡਰ, ਠੀਕ ਹੈ ਜੀ, ਜਿਹੜਾ ਕਿ ਫੈਕਟ ਬੇਸਿਸ ਤੇ ਹੈ। ਦੂਜਾ ਆ ਰਿਹਾ ਹੈ ਲੈਕਚਰ ਕੈਡਰ, ਜਿਹੜਾ ਕਿ ਹਾਲੇ ਪ੍ਰੋਪਰ ਨਹੀਂ ਹੈ ਔਰ ਸਬਜੈਕਟਿਵ ਪੇਪਰ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਨੇ ਇਹਦੇ। ਅੱਗੇ ਆ ਰਿਹਾ ਹੈ ਅਸਿਸਟੈਂਟ ਪ੍ਰੋਫੈਸਰ, ਠੀਕ ਹੈ ਜੀ, ਔਰ ਇਹਦੇ ਜਿਹੜੇ ਮੈਕਸਿਮਮ ਚਾਂਸ ਨੇ ਸਬਜੈਕਟਿਵ ਦੇ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਤੁਹਾਡਾ ਮਾਸਟਰ ਪਲਾਨ ਰਹਿ ਜਾਂਦਾ ਹੈ ਉਹ ਹੈਗਾ ਸਾਡਾ U G C NET, ਠੀਕ ਹੈ। ਔਰ ਇਹਨਾਂ ਤਿੰਨਾਂ ਐਗਜ਼ਾਮਸ ਦਾ ਜਿਹੜਾ ਸਿਲੇਬਸ ਹੈ, ਆਲਮੋਸਟ ਡਨ ਹੈ। ਔਰ ਜੇ ਤੁਸੀਂ ਇਹ ਤਿੰਨ ਐਗਜ਼ਾਮ ਜਿਹੜੇ ਕਰ ਜਾਂਦੇ ਹੋ, ਤਾਂ ਚੌਥਾ ਐਗਜ਼ਾਮ ਜਿਹੜਾ ਮਾਸਟਰ ਕੈਡਰ ਹੈ, ਇਹਦਾ ਸਿਲੇਬਸ ਵੀ ਤੁਹਾਡਾ ਇਨ ਬਿਟਵੀਨ ਵਿੱਚ ਕਲੀਅਰ ਹੋ ਜਾਊਗਾ। ਔਰ ਮੇਰੀ ਸੁਜੈਸ਼ਨ ਇਹੀ ਹੈ, ਇਹ ਹੁਣ ਚੜ੍ਹ ਗਈ ਫੈਬਰੂਰੀ, ਤਾਂ ਤੁਹਾਡੇ ਕੋਲ ਅਪਰੋਕਸ ਫੈਬ, ਮਾਰਚ, ਠੀਕ ਹੈ ਜੀ, ਅਪ੍ਰੈਲ, ਮਈ ਤੇ ਜੂਨ। ਜੂਨ ਅਸੀਂ ਟੈਗਲਾਈਨ ਰੱਖਦੇ ਹਾਂ। ਜੂਨ ਦੇ ਵਿੱਚ ਹਰ ਹਾਲ ਤੱਕ ਤੁਹਾਡਾ U G C NET ਜਿਹੜਾ ਹੋਣ ਦੀ ਪੋਸਿਬਿਲਿਟੀ ਹੈ। ਔਰ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਜੁਲਾਈ, ਅਗਸਤ, ਸੈਪਟੈਂਬਰ ਤੇ ਅਕਤੂਬਰ, ਜੇ ਆਪਾਂ ਪੂਰੇ ਵਧੀਆ ਵੈਲ ਪਲਾਨ ਨਾਲ ਚੱਲਦੇ ਹਾਂ ਅਪਕਮਿੰਗ ਪੰਜਾਬੀ ਦੇ ਨਾਲ ਰਿਲੇਟਡ ਲੈ ਕੇ ਪੋਸਟਾਂ, ਤਾਂ ਬੱਚਿਓ ਆ ਫੈਬਰੂਰੀ, ਮਾਰਚ, ਅਪ੍ਰੈਲ, ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਦੋ ਪੁਆਇੰਟ ਪੰਜ ਮੰਥ ਜਿਹੜਾ ਹੈ ਸਾਡਾ ਡਿਟੇਲ ਸਿਲੇਬਸ ਚੱਲਦਾ ਹੈ ਥਿਊਰੀ ਨੂੰ ਲੈ ਕੇ, ਠੀਕ ਹੈ ਜੀ। ਔਰ ਜਿਹੜਾ ਮਈ ਹੁੰਦਾ ਹੈ ਔਰ ਜਿਹੜਾ ਹਾਫ ਜਿਹੜਾ ਸਾਡਾ ਅਪ੍ਰੈਲ ਹੁੰਦਾ, ਉਹਦੇ ਚ ਅਸੀਂ ਰਿਵੀਜ਼ਨ ਸੀਰੀਜ਼ ਇੱਕ ਔਰ ਰਿਵੀਜ਼ਨ ਸੀਰੀਜ਼ ਦੋ ਸ਼ੁਰੂ ਕਰਦੇ ਹਾਂ। ਨਾਲ ਆ ਜਿਹੜਾ ਮਈ ਹੈ, ਐਮਸੀਕਿਊ ਸਾਡਾ ਚੱਲਦਾ ਹੈ। ਸੋ ਇਹ ਸਾਡਾ ਪੂਰਾ ਸ਼ਡਿਊਲ ਹੈ ਆਨਲਾਈਨ ਆਫਲਾਈਨ ਦੋਨਾਂ ਦਾ। ਤੇ ਜੇਕਰ ਤੁਸੀਂ ਤਿਆਰੀ ਕਰ ਰਹੇ ਹੋ ਕੱਲਾ ਇੱਥੇ U G C NET ਦੀ, ਤਾਂ ਤੁਸੀਂ ਇਹ ਤੁਹਾਡਾ ਇੱਕ ਵਾਰੀ ਹੋ ਗਿਆ। ਉਸ ਤੋਂ ਅੱਗੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਮਾਸਟਰ ਕੈਡਰ ਲਈ ਜਾ ਸਕਦੇ ਹੋ, ਤੁਸੀਂ ਲੈਕਚਰਰ ਕੈਡਰ ਲਈ ਜਾ ਸਕਦੇ ਹੋ, ਤੁਸੀਂ ਅਸਿਸਟੈਂਟ ਪ੍ਰੋਫੈਸਰ ਨਾਲ ਜਾ ਸਕਦੇ ਹੋ। ਮਤਲਬ ਕਿ ਜੇ ਮੰਨ ਲਓ ਕਿ ਗਵਰਨਮੈਂਟ ਅਕਤੂਬਰ ਤੱਕ ਐਗਜ਼ਾਮ ਲੈ ਲੈਂਦੀ ਹੈ, ਤਾਂ ਤੁਹਾਡੇ ਕੋਲ ਇਨਫ ਡੇਟਸ ਨੇ, ਇਨਫ ਡੇ ਨੇ, ਤੁਸੀਂ ਪ੍ਰੋਪਰ ਤਿਆਰੀ ਕਰ ਸਕਦੇ ਹੋ। ਔਰ ਮੈਂ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਹੁੰਦਾ, Panjabi Taleem ਤੇ ਇਸ ਵਾਰੀ ਅਸੀਂ ਵੱਖਰਾ ਟ੍ਰੈਂਡ ਚਲਾਉਣਾ ਤਾਂ ਜੋ ਹਰ ਬੱਚਾ ਪੰਜਾਬੀ ਮਾਤ ਭਾਸ਼ਾ ਨੂੰ ਡਿਫਰੈਂਟ ਟਾਈਮ ਨਾਲ ਸੁਣੇ। ਤਾਂ ਅਸੀਂ ਜਿਹੜੀ ਆਨਲਾਈਨ ਕਲਾਸਾਂ ਜਿਹੜੀਆਂ ਸਾਡੀਆਂ ਕੰਟੀਨਿਊ ਰਹਿਣਗੀਆਂ, ਸਾਡਾ ਜਿਹੜਾ ਆਫਲਾਈਨ ਸੈਂਟਰ ਹੈ ਉਹ ਵੀ ਓਪਨ ਹੋ ਚੁੱਕਿਆ, ਠੀਕ ਹੈ ਜੀ, ਚੰਡੀਗੜ੍ਹ 'ਚ, ਤੁਸੀਂ ਉੱਥੇ ਵੀ ਵਿਜ਼ਿਟ ਜਿਹੜਾ ਹੈ ਕਰ ਸਕਦੇ ਹੋ। ਜੇ ਮੈਂ ਹੁਣ ਗੱਲ ਕਰਾਂ ਡੇਲੀ ਅਗਰ ਤੁਸੀਂ ਇੱਕ ਆਰ ਦਿੰਦੇ ਹੋ ਮੈਨੂੰ, ਬਸ ਓਨਲੀ ਇੱਕ ਆਰ, ਮਤਲਬ ਕਿ ਤੁਸੀਂ ਇੱਕ, ਦੋ, ਤਿੰਨ, ਚਾਰ, ਪੰਜ, ਤੁਸੀਂ ਪੰਜ ਮੰਥ ਜਿਹੜਾ ਹੈ, ਠੀਕ ਹੈ ਜੀ, ਪੰਜ month daily Monday to Friday ਅਗਰ ਸਾਡੇ ਨਾਲ ਪੜ੍ਹਦੇ ਹੋ, ਸੈਟਰਡੇ ਤੇ ਸੰਡੇ ਜਿਹੜਾ ਹੈ ਤੁਹਾਡਾ ਮੌਕ ਹੋਊਗਾ, ਤਾਂ ਤੁਸੀਂ ਆਰਾਮ ਨਾਲ ਕਮ ਸੇ ਕਮ ਨਹੀਂ ਸਾਡੇ ਕੋਲ ਨੱਬੇ ਆਵਰਸ ਜਿਹੜੇ ਆ ਤੁਸੀਂ ਡੇਲੀ ਪੜ੍ਹ ਲੋਗੇ ਥੋੜ੍ਹਾ ਥੋੜ੍ਹਾ ਕਰਕੇ। ਤਾਂ ਬੱਚਿਓ ਕਹਿੰਦੇ ਕਿ ਬੂੰਦ ਬੂੰਦ ਨਾਲ ਸਾਗਰ ਬਣਦਾ। ਤਾਂ ਅਪਕਮਿੰਗ ਇਹੀ ਟਾਰਗੇਟ ਰੱਖੋ, ਭਾਵੇਂ ਤੁਸੀਂ ਸੈਲਫ ਸਟੱਡੀ ਕਰਨੀ ਹੈ, ਠੀਕ ਹੈ ਜੀ, ਭਾਵੇਂ ਤੁਸੀਂ ਕਿਸੇ ਬੈਚ ਤੋਂ ਪੜ੍ਹਨਾ ਹੈ, ਤਾਂ ਮੈਂ ਤੁਹਾਨੂੰ ਇੰਨੀ ਗੱਲ ਕਹੂੰਗਾ, ਥੋੜ੍ਹਾ ਥੋੜ੍ਹਾ ਕਰਦੇ ਰਹੋ। ਕੁਝ ਬੁੱਕਸ ਜਿਹੜੀਆਂ ਨੇ ਮੈਂ ਤੁਹਾਨੂੰ ਰਿਕਮੈਂਡ ਕਰ ਦਿੰਦਾ ਜੇ ਤੁਸੀਂ ਥੋਰਲੀ ਸਟੱਡੀ ਕਰਨਾ ਚਾਹੁੰਦੇ ਹੋ। ਪਹਿਲੀ ਕਿਤਾਬ ਜਿਹੜੀ ਹੈ ਪੰਜਾਬੀ ਸਾਹਿਤ ਦਾ ਇਤਿਹਾਸ ਜਿਹੜਾ ਹੈ ਉਹ ਪੜ੍ਹ ਲਓ। ਜਿਹੜੇ ਬੱਚੇ ਨੇ ਐਮਏ ਕੀਤੀ ਹੈ, ਉਹਨਾਂ ਨੇ ਐਮਏ ਦੇ ਵਿੱਚ ਇਹ ਜਿਹੜੀ ਹੈ ਕਿਤਾਬ ਪੜ੍ਹੀ ਹੋਊਗੀ, ਠੀਕ ਹੈ ਜੀ। ਕਸੇਲ ਸਾਹਿਬ ਦੀ ਕਿਤਾਬ ਹੈ ਇਹ, ਇਹ ਜ਼ਰੂਰ ਰੀਡ ਆਊਟ ਕਰ ਲਓ ਤੁਸੀਂ, ਤੁਹਾਨੂੰ ਬਹੁਤ ਹੈਲਪਫੁਲ ਹੋਊਗੀ ਅਗਰ ਤੁਸੀਂ ਆਪਣੇ ਬੇਸਿਕ ਕਲੀਅਰ ਕਰਨਾ ਚਾਹੁੰਦੇ ਹੋ ਓਵਰਵਿਊ ਦੇ ਨਾਲ, not in deep deeper sense, basic ਤੁਸੀਂ ਸਾਰੇ ਸਿਲੇਬਸ ਨੂੰ ਕਵਰ ਕਰਨਾ ਚਾਹੁੰਦੇ ਹੋ। ਹੁਣ ਜੇ ਗੱਲ ਕਰੀਏ ਅਸੀਂ ਕਿ ਸਾਡੇ ਕੀ ਪੈਰਾਮੀਟਰ, ਰਿਜ਼ਲਟ ਬਹੁਤ ਛੇਤੀ ਆ ਰਿਹਾ, ਚਾਰ ਤਰੀਕ ਨੂੰ ਰਿਜ਼ਲਟ ਆ ਰਿਹਾ। ਪਰਮਾਤਮਾ ਕਰੇ ਕਿ ਬਹੁਤ ਪੋਜ਼ਿਟਿਵ ਰਿਜ਼ਲਟ ਆਵੇ, ਬਟ ਆਪਾਂ ਹਰ ਇੱਕ ਚੀਜ਼ਾਂ ਨਾਲ ਲੈ ਕੇ ਚੱਲਣੀਆਂ, ਤਾਂ ਡੇਲੀ ਬੱਚਿਓ ਜੁੜੇ ਰਹੋ। ਬਾਕੀ ਸਾਡੇ ਜਿਹੜੇ ਲੈਕਚਰ ਕੈਡਰ ਦੇ ਬੈਚਸ ਨੇ, ਉਹ ਵੀ ਲਾਈਵ ਹੋ ਚੁੱਕੇ ਆ। Panjabi Taleem ਦੀ ਐਪ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਔਰ U G C NET Punjabi ਛੱਬੀ ਦੀ ਗੱਲ ਕਰੀਏ ਤਾਂ ਉਹਦਾ ਆਫਲਾਈਨ ਜਿਹੜਾ ਹੈ ਪੰਦਰਾਂ ਫੈਬਰੂਰੀ ਤੋਂ ਆਪਾਂ ਸ਼ੁਰੂ ਕਰ ਰਹੇ ਹਾਂ, ਠੀਕ ਹੈ ਜੀ। ਸਾਡਾ ਜਿਹੜਾ ਆਨਲਾਈਨ ਪਲੱਸ ਆਫਲਾਈਨ ਜਿਹੜਾ ਆਪਣਾ ਹੈਗਾ ਬੈਚ, ਤੁਸੀਂ ਨਾਲ ਜੁੜੋ ਆਫਲਾਈਨ ਆਨਲਾਈਨ ਬੈਚ ਦੇ ਵਿੱਚ। ਲਾਈਵ ਰਿਕਾਰਡਡ ਕਲਾਸਿਸ ਰਹਿ ਜਾਣਗੀਆਂ, ਤਿੰਨ ਰਾਊਂਡ ਰਿਵੀਜ਼ਨ, ਪਹਿਲਾਂ ਡਿਟੇਲ ਜਿਹੜਾ ਹੈ ਤੁਹਾਨੂੰ ਰਿਵੀਜ਼ਨ ਕਰਾਈ ਜਾਊਗੀ, ਠੀਕ ਹੈ। ਔਰ ਇਸ ਵਾਰੀ ਪ੍ਰਾਈਸ ਬਹੁਤ ਡ੍ਰੌਪ ਕਰ ਦਿੱਤੇ ਗਏ ਆ ਸਾਡੇ ਵੱਲੋਂ। ਇੱਕ year validity, ਦਸ year P Y Qs with ਸਾਡੀ ਜਿਹੜੀ ਬੁੱਕ ਹੈ ਐਮਸੀਕਿਊ, ਉਹਨੂੰ ਇਨਕਲੂਡ ਕਰਕੇ। ਦੋ ਇੰਸਟਾਲਮੈਂਟਸ ਤੁਸੀਂ ਪੇਮੈਂਟਸ ਕਰ ਸਕਦੇ ਹੋ ਅਗਰ ਤੁਹਾਨੂੰ ਜੇ ਜ਼ਿਆਦਾ ਔਖਾ ਲੱਗਦਾ ਹੈ। ਔਰ ਸਭ ਤੋਂ ਮੇਨ ਗੱਲ, ਟੈਸਟ ਸੀਰੀਜ਼ ਔਰ ਮੌਕ ਟੈਸਟ ਮਿਲੂਗਾ ਔਰ ਪ੍ਰਿੰਟਡ ਸਟੱਡੀ ਮਟੀਰੀਅਲ ਬੱਚਿਓ ਤੁਹਾਨੂੰ ਇਸ ਵਾਰੀ ਮਿਲੂਗਾ ਸਾਡੇ ਇਸ ਬੈਚ ਦੇ ਵਿੱਚ, ਠੀਕ ਹੈ ਜੀ। ਕੱਟ ਆਫ ਚੰਨੀ ਸਿੰਘ ਜੀ, ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਕਿ ਇੱਕ ਸੌ ਸੱਠ ਤੱਕ ਅਪਰੋਕਸ ਆਪਣੀ ਰਹੂਗੀ, ਠੀਕ ਹੈ ਜੀ, ਓਵਰਆਲ ਜਿਹੜੀ ਕੱਟ ਆਫ ਦੀ ਜੇ ਮੈਂ ਗੱਲ ਕਰਾਂ ਤਾਂ। ਕੋਈ ਵੀ ਇੰਸਟੀਟਿਊਸ਼ਨ ਤੁਹਾਨੂੰ ਇੰਨੇ ਘੱਟ ਰੇਟ ਦੇ ਵਿੱਚ ਸਾਰਾ ਕੁਝ ਨਹੀਂ ਦਊਗਾ। ਵੀ ਜੇ ਬਾਕੀ ਇੰਸਟੀਟਿਊਸ਼ਨ ਦੀ ਗੱਲ ਕਰੀਏ ਤਾਂ ਚਾਰ ਚਾਰ ਹਜ਼ਾਰ ਰੇਟ ਦੇ ਰਿਹਾ, ਬਟ ਤੁਹਾਨੂੰ ਛੇ ਮੰਥ ਦੀ ਵੈਲਿਡਿਟੀ ਦੇ ਰਿਹਾ, ਨੋ ਪ੍ਰਿੰਟਡ ਮਟੀਰੀਅਲ। ਅਸੀਂ ਤੁਹਾਨੂੰ ਲਾਈਵ ਰਿਕਾਰਡਡ ਔਰ ਇੱਕ ਈਅਰ ਦੀ validity, three round of syllabus, it means ਕਿ ਛੇ ਰਾਊਂਡ ਆਫ ਸਿਲੇਬਸ ਚੱਲੂਗਾ ਇੱਕ ਸਾਲ ਦੇ ਵਿੱਚ, ਠੀਕ ਹੈ ਜੀ। ਸੋ ਇਹ ਗੱਲਾਂ ਬਾਤਾਂ ਤੁਸੀਂ ਜ਼ਰੂਰ ਨੋਟ ਕਰਿਓ, ਠੀਕ ਹੈ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤੁਹਾਡੇ ਨਾਲ, ਇਹ ਸਾਡਾ ਸਟੱਡੀ ਮਟੀਰੀਅਲ ਹੈ, ਠੀਕ ਹੈ। ਇਹ ਸਟੱਡੀ ਮਟੀਰੀਅਲ ਜਿਹੜਾ ਹੈ ਤੁਹਾਨੂੰ ਸਾਡੇ ਬੈਚ ਦੇ ਵਿੱਚ ਮਿਲੂਗਾ। ਅਗਰ ਤੁਸੀਂ ਇੱਕ ਸੌ ਚੁਰਾਨਵੇਂ ਦੀ ਜੇ ਗੱਲ ਕਰੀਏ ਆਪਾਂ ਤਾਂ ਇੱਕ ਸੌ ਚੁਰਾਨਵੇਂ ਤਾਂ J R F ਲਈ ਆਰਾਮ ਨਾਲ ਤੁਸੀਂ ਕਲੀਅਰ ਕਰ ਸਕਦੇ ਹੋ ਜੇ ਤੁਹਾਡਾ ਇੱਕ ਸੌ ਚੁਰਾਨਵੇਂ ਹੈ। Don't worry Jagpreet Singh ji. ਇਹ ਸਾਡੇ ਨੋਟਸ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਪੰਜਾਬੀ ਸਾਹਿਤ ਦਾ ਇਤਿਹਾਸ ਦੂਜਾ ਹੋ ਗਿਆ, ਇਹ ਸਾਰੇ ਯੂਨਿਟਸ ਦੇ ਨੋਟਸ ਨੇ ਪ੍ਰੋਪਰਲੀ। ਤੇ ਮੈਂ ਕਹਿੰਦਾ ਕਿ ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਸਾਨੂੰ ਤਾਂ ਜਿਹੜੇ ਦਿੱਤੇ ਹੋਏ ਨੰਬਰ ਆ ਉਹਨਾਂ ਤੇ ਵੀ ਤੁਸੀਂ ਜਿਹੜਾ ਕਾਲ ਕਰ ਸਕਦੇ ਹੋ ਸਾਨੂੰ, ਠੀਕ ਹੈ ਜੀ। ਨਹੀਂ ਤਾਂ WhatsApp ਕਰੋ ਸਾਨੂੰ ਹੋਰ ਇਨਫੋਰਮੇਸ਼ਨਸ ਦੇ ਲਈ। ਔਰ ਇੱਕ ਹੋਰ ਚੀਜ਼, ਅਗਰ ਤੁਸੀਂ ਸਾਡੇ ਨੋਟਸ ਡੈਮੋ ਦੇਖਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਓਨਲੀ P D F ਖਰੀਦਣਾ ਚਾਹੁੰਦੇ ਹੋ, ਨੋ ਸਟੱਡੀ ਪ੍ਰਿੰਟਡ ਮਟੀਰੀਅਲ, ਤਾਂ ਸਾਡੇ ਕੋਲ w w w dot glibin dot com ਤੇ ਜਾਓ ਤੇ ਤੁਸੀਂ ਇੱਕ ਸੌ ਉਨੰਜਾ ਪਰ ਬੁੱਕਲੇਟ ਜਿਹੜੀ ਤੁਸੀਂ ਲੈ ਸਕਦੇ ਹੋ ਸਾਡੀ, ਠੀਕ ਹੈ ਜੀ।
ਤੇ ਆਹ ਨੰਬਰ ਤੇ ਤੁਸੀਂ ਕੰਟੈਕਟ ਕਰ ਲਓ। ਤੇ ਬਾਕੀ ਚਾਰ ਤਰੀਕ ਨੂੰ ਆ ਰਿਹਾ ਰਿਜ਼ਲਟ, ਉਸ ਤੋਂ ਪਹਿਲਾਂ ਅਸੀਂ ਕਰ ਦੇਣੀਆਂ ਕਲਾਸਾਂ ਸ਼ੁਰੂ। ਤੇ ਤੁਹਾਨੂੰ ਇਹੀ ਤਾਕੀਦ ਹੈ ਕਿ ਸ਼ੇਅਰ ਕਰੋ Panjabi Taleem channel ਨੂੰ ਮੈਕਸਿਮਮ ਜਿੰਨਾ ਕਰ ਸਕਦੇ ਹੋ, ਔਰ ਬਹੁਤ ਫ੍ਰੀ ਕੰਟੈਂਟ ਜਿਹੜਾ ਆਲਰੇਡੀ ਮੈਂ ਆਪਣੀ ਐਪ ਤੇ ਦਿੱਤਾ ਹੋਇਆ, ਤੁਸੀਂ ਜਾਓ ਦੇਖੋ। ਤੇ ਮੈਂ ਕਹਿੰਦਾ ਕਿ ਚੜ੍ਹਦੀ ਕਲਾ ਚ ਰਹੋ ਤੇ ਪੰਜਾਬੀ ਦੇ ਨਾਲ ਐਰਕੀ ਜਿਹੜਾ ਆਪਣਾ ਪੇਪਰ ਹੈ ਉਹ ਕਲੀਅਰ ਕਰੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਿਲਦੇ ਹਾਂ ਜੀ ਅਗਲੀ ਕਲਾਸ ਦੇ ਵਿੱਚ। Thank you ਜੀ।